ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਹਰਾਸਿ ਸਾਹਿਬ ਜੀ ਦੀ ਬਾਣੀ, ਜੋ ਹਰ ਸਿੱਖ ਦਾ ਸ਼ਾਮ ਦਾ ਨਿਤਨੇਮ ਹੈ, ਉਹਦੀ ਵਿਚਾਰ ਪ੍ਰਾਰੰਭ ਕਰਦੇ ਹਾਂ। ਤੋ ਇਹਦੇ ਵਿੱਚ ਸੋਧਰ ਦੀਆਂ ਪੰਜ ਪੌੜੀਆਂ, ਚਾਰ ਪੌੜੀਆਂ ਸੋ ਪੁਰਖ ਦੀਆਂ ਨੇ ਇਸ ਪਾਠ ਦੇ ਵਿੱਚ। ਤੋ ਇਹਦੀ ਜਿਹੜੀ ਪਹਿਲੀ ਪੌੜੀ ਹੈ, ਉਹ ਹੈ, ਪਹਿਲਾ ਜਿਹੜਾ ਸ਼ਬਦ ਹੈ, ਉਹ ਸੋਧਰ ਦਾ ਸ਼ਬਦ, "ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ" ਵਾਲਾ। ਇਸ ਸ਼ਬਦ ਦੀ ਵਿਚਾਰ ਅਸੀਂ ਜਪੁਜੀ ਸਾਹਿਬ ਦੀ ਚੱਲ ਰਹੀ ਲੜੀਵਾਰ ਵਿਚਾਰ ਵਿੱਚ 21ਵੇਂ ਪਾਠ ਨੰਬਰ 21 ਵਿੱਚ ਅਸੀਂ ਇਹ ਵਿਚਾਰ ਸਾਂਝੇ ਕਰ ਆਏ ਹਾਂ। ਇਹਨਾਂ ਪੌੜੀਆਂ ਦੇ ਵਿੱਚ ਕੁਝ ਸ਼ਬਦਾਂ ਦਾ ਫਰਕ ਹੈ। ਇੱਥੇ ਬਾਰ-ਬਾਰ ਤੁਧ ਨੂੰ ਆਉਂਦਾ, ਉਹਦੇ ਵਿੱਚ ਨਹੀਂ ਆਉਂਦਾ। ਇਸ ਤਰ੍ਹਾਂ ਕੁਝ ਸ਼ਬਦਾਂ ਦਾ ਫਰਕ ਹੈ। ਬਾਕੀ ਅਰਥ ਵਿਚਾਰ ਜਿਹੜੇ ਨੇ, ਉਹ ਇੱਕੋ ਹੀ ਨੇ, ਅਰਥ ਵਿਚਾਰ ਦਾ ਕੋਈ ਅੰਤਰ ਨਹੀਂ ਹੈ। ਇਸ ਲਈ ਜਿਹੜੇ ਵੀਰ ਇਸ ਸ਼ਬਦ ਦਾ ਵਿਚਾਰ ਸਮਝਣਾ ਚਾਹੁੰਦੇ ਨੇ, ਉਹ ਪਾਠ ਨੰਬਰ 21 ਜਪੁਜੀ ਸਾਹਿਬ ਦੀ ਵਿਚਾਰ ਜਿਹੜੀ ਹੈ, ਪਿੱਛੇ ਅਸੀਂ ਕਰ ਆਏ, ਉਹਦੇ ਚੋਂ ਸੁਣ ਲੈਣ। ਤੋ ਇਸ ਤੋਂ ਅਗਲਾ ਸ਼ਬਦ ਹੈ ਆਸਾ ਮਹਿਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡੀਠਾ ਹੋਇ। ਕੀਮਤ ਪਾਏ ਨਾ ਕਹਿਆ ਜਾਏ, ਕਹਿਣਾ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ, ਕਹਿ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆਂ, ਕਰਮ ਮਿਲੈ ਨਾਹੀ ਠਾਕ ਰਹਾਈਆਂ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹਿ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ। ਇਸ ਸ਼ਬਦ ਦੀ ਰਹਾਉ ਦੀ ਪੰਕਤੀ ਹੈ, ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਇਸ ਸ਼ਬਦ ਦਾ ਕੇਂਦਰੀ ਭਾਵ, ਮੁੱਖ ਭਾਵ ਹੈ ਕਿ ਹੇ ਵੱਡੇ ਮੇਰੇ ਮਾਲਕ, ਮੇਰੇ ਸਾਹਿਬ, ਵੱਡੇ ਮੇਰੇ ਸਾਹਿਬਾ, ਹੇ ਮੇਰੇ ਮਾਲਕ ਪ੍ਰਭੂ, ਤੂੰ ਸਭ ਤੋਂ ਵੱਡਾ ਹੈ, ਗਹਿਰ ਗੰਭੀਰ ਗੁਣੀ ਗਹੀਰਾ। ਤੂੰ ਗਹਿਰ ਗੰਭੀਰ, ਡੂੰਘੇ ਜਿਗਰੇ ਵਾਲਾ, ਮਹਾਨ ਵਿਸ਼ਾਲ ਹਿਰਦੇ ਵਾਲਾ ਅਤੇ ਗੁਣਾਂ ਦਾ ਤੂੰ ਖਜ਼ਾਨਾ ਹੈ ਦਾਤਾਰ। ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਚੀਰਾ ਤੋਂ ਭਾਵ ਹੈ ਵਿਸਥਾਰ, ਖਿਲਾਰ, ਪਸਾਰ। ਹੇ ਪ੍ਰਭੂ, ਤੇਰਾ ਪਸਾਰਾ, ਤੇਰਾ ਖਿਲਾਰਾ, ਤੇਰਾ ਚੀਰਾ ਕੋਈ ਨਹੀਂ ਜਾਣਦਾ। ਤੂੰ ਕਿਤਨਾ ਇੱਕ ਵੱਡਾ ਹੈ, ਕਿੱਥੇ ਤੱਕ, ਕਿਤਨੇ ਦੂਰ ਤੱਕ ਤੂੰ ਸਮਾਇਆ ਹੋਇਆ ਹੈ। ਤੇਰਾ ਆਰਲਾ ਪਾਰਲਾ ਕੋਈ ਅੰਨਾ ਬੰਨਾ ਲੱਭ ਨਹੀਂ ਸਕਦਾ। ਤੂੰ ਇੰਨੀ ਬੜੀ ਵੱਡੀ ਹਸਤੀ ਹੈ। ਤੋ ਪਹਿਲੀ ਪੰਕਤੀ ਵਿੱਚ ਸੁਣ ਵੱਡਾ ਆਖੈ ਸਭ ਕੋਈ, ਕਹਿਣ ਮਾਤਰ ਨੂੰ ਤੇ ਸਾਰਾ ਸੰਸਾਰ ਉਸ ਪਰਮਾਤਮਾ ਬਾਰੇ ਸੁਣ ਸੁਣ ਕੇ ਕਹਿ ਛੱਡਦਾ ਹੈ ਕਿ ਪਰਮਾਤਮਾ ਤੇ ਬਹੁਤ ਵੱਡੀ ਹਸਤੀ ਜੀ, ਪਰਮਾਤਮਾ ਬਹੁਤ ਵੱਡਾ ਹੈ। ਸੁਣ ਵੱਡਾ ਆਖੈ ਸਭ ਕੋਈ, ਸਭ ਕੋਈ ਆਖਦਾ ਹੈ ਕਿ ਪਰਮਾਤਮਾ ਬਹੁਤ ਵੱਡਾ ਹੈ।
ਲੇਕਿਨ ਕੇਵਡ ਵੱਡਾ ਡੀਠਾ ਹੋਏ, ਉਹ ਕਿੰਨਾ ਵੱਡਾ ਹੈ, ਕਿੰਨਾ ਵੱਡਾ ਹੈ ਉਹ, ਇਹ ਡੀਠਾ ਹੋਏ, ਦੇਖੇ ਹੀ ਮਹਿਸੂਸ ਹੋ ਸਕਦਾ ਹੈ। ਭਾਵ ਜੇ ਉਸ ਨੂੰ ਅਨੁਭਵ ਕਰ ਲਈਏ, ਉਸ ਨੂੰ ਆਤਮਿਕ ਜੀਵਨ ਦੀ ਉਸਾਰੀ ਕਰਕੇ ਆਤਮਿਕ ਤੌਰ ਤੇ ਉਹਨੂੰ ਸਮਝਿਆ ਜਾਏ, ਅਨੁਭਵ ਕੀਤਾ ਜਾਏ, ਫਿਰ ਪਤਾ ਲੱਗਦਾ ਉਹ ਕਿਤਨਾ ਵੱਡਾ, ਉਹਦਾ ਕਿਤਨਾ ਵੱਡਾ ਖਿਲਾਰਾ ਹੈ। ਕੇਵਲ ਕਹਿਣ ਮਾਤਰ ਵੱਡਾ ਕਹਿ ਲੈਣਾ ਕੋਈ ਵੱਡੀ ਗੱਲ ਨਹੀਂ ਹੈ। ਉਹ ਕਿੰਨਾ ਵੱਡਾ ਹੈ, ਇਹ ਉਹਨੂੰ ਦੇਖੇ, ਮਹਿਸੂਸ ਕੀਤੇ ਹੀ ਪਤਾ ਲੱਗਦਾ ਹੈ ਕਿ ਬਹੁਤ ਬੇਅੰਤ ਹਸਤੀ ਹੈ, ਉਹਦਾ ਕੋਈ ਅੰਤ ਪਾਰਾਵਾਰ ਨਹੀਂ। ਕੀਮਤ ਪਾਏ ਨਾ ਕਹਿਆ ਜਾਏ। ਉਹਦੇ ਵੱਟੇ ਦੀ ਕੋਈ ਦੂਜੀ ਚੀਜ਼ ਨਹੀਂ ਹੈ ਜਿਹੜੀ ਉਹਦੇ ਬਰਾਬਰ ਦੀ ਕੀਮਤ ਰੱਖਦੀ ਹੋਵੇ, ਉਹਦੇ ਬਰਾਬਰ ਦਾ ਮੁੱਲ ਰੱਖਦੀ ਹੋਵੇ, ਉਹਦੇ ਬਰਾਬਰ ਸ਼ਕਤੀ ਦੀ ਹਸਤੀ ਹੋਵੇ, ਸਮਰੱਥਾ ਦੀ ਹਸਤੀ ਕੋਈ ਹੋਰ ਹੋਵੇ, ਐਸੀ ਉਹਦੇ ਬਰਾਬਰ ਦੀ ਕੋਈ ਕੀਮਤ ਦੀ ਚੀਜ਼ ਹੈ ਹੀ ਨਹੀਂ ਹੈ। ਕੀਮਤ ਪਾਏ, ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਨਾ ਕਿਹਾ ਜਾਏ, ਨਾ ਕਿਹਾ ਜਾ ਸਕਦਾ ਕਿਤਨਾ ਵੱਡਾ ਉਹ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਅਗਰ ਕੋਈ ਤੇਰੇ ਬਾਰੇ ਕੁਝ ਕਹਿੰਦੇ ਨੇ, ਤੇਰਾ ਸਿਮਰਨ ਕਰਦੇ ਨੇ, ਤੇਰੇ ਬਾਰੇ ਉਹ ਕਥਾ ਵਾਰਤਾ ਕਹਿੰਦੇ ਨੇ, ਤੇ ਉਹ ਵੀ ਮੁਕੰਮਲ ਤੌਰ ਤੇ ਤੇਰਾ ਉਹ ਰੂਪ ਬਿਆਨ ਨਹੀਂ ਕਰ ਸਕਦੇ, ਤੇਰੀ ਹਸਤੀ ਬਿਆਨ ਨਹੀਂ ਕਰ ਸਕਦੇ, ਕਿਉਂਕਿ ਉਹ ਤਾਂ ਤੇਰੇ ਵਿੱਚ ਸਮਾ ਜਾਂਦੇ ਨੇ। ਜਿਵੇਂ ਨਦੀਆਂ ਨਾਲੇ ਸਮੁੰਦਰ 'ਚ ਪੈਂਦੇ ਨੇ ਤੇ ਸਮੁੰਦਰ ਦਾ ਅੰਤ ਪਾਰਾਵਾਰ ਨਹੀਂ ਪਾ ਸਕਦੇ, ਉਹ ਆਪਣੀ ਹਸਤੀ ਗਵਾ ਲੈਂਦੇ ਨੇ। ਇਸ ਤਰ੍ਹਾਂ ਜਿਸ ਦੀ ਆਪਣੀ ਮੈਂ ਮਿਟ ਜਾਂਦੀ ਹੈ, ਉਹ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖੂੰ ਤਾਂ ਤੂੰ ਵਾਲੀ ਅਵਸਥਾ ਬਣ ਜਾਂਦੀ ਹੈ। ਉਹ ਤੇਰੇ ਵਿੱਚ ਸਮਾ ਜਾਂਦੇ ਨੇ, ਤੇਰੇ ਬਾਰੇ ਕੁਝ ਕਹਿਣ ਯੋਗ ਨਹੀਂ ਰਹਿੰਦੇ। ਸਭ ਸੁਰਤੀ ਮਿਲ ਸੁਰਤ ਕਮਾਈ। ਵੱਡੇ ਵੱਡੇ ਜਿਹੜੇ ਸੁਰਤੀਆਂ ਜੋੜਨ ਵਾਲੇ, ਸੁਰਤ ਟਿਕਾ ਕੇ ਪ੍ਰਭੂ ਦਾ ਸਿਮਰਨ ਕਰਨ ਵਾਲੇ, ਉਹਨਾਂ ਸਾਰਿਆਂ ਦੀਆਂ ਸੁਰਤੀਆਂ ਮਿਲਾ ਵੀ ਲਈਆਂ ਜਾਣ ਤੇ ਉਹ ਸਾਰੀ ਸੁਰਤਾਂ, ਸੁਰਤ ਦੀ ਜਿੰਨੀ ਸੁਰਤ ਰਾਹੀਂ ਜਿੰਨੀ ਪ੍ਰਭੂ ਨਾਮ ਦੀ ਕਮਾਈ ਕੀਤੀ ਹੁੰਦੀ ਹੈ, ਸਭ ਕੀਮਤ ਮਿਲ ਕੀਮਤ ਪਾਈ, ਉਹਨਾਂ ਰਾਹੀਂ, ਉਸ ਸੁਰਤੀ ਤੇ ਧਿਆਨ ਰਾਹੀਂ ਉਹਦੀ ਕੋਈ ਕੀਮਤ ਪਾਈ ਨਹੀਂ ਜਾ ਸਕਦੀ। ਇਹ ਵੱਡੇ ਵੱਡੇ ਮੰਨੇ ਪਰਮੰਨੇ ਗਿਆਨੀ ਧਿਆਨੀ ਬੰਦੇ ਵੀ ਯਤਨ ਲਾ ਕੇ ਦੇਖ ਲਿਆ ਕਿਸੇ ਨੇ ਕਿ ਜਿਤਨੀ ਮਰਜ਼ੀ ਅਸੀਂ ਸੁਰਤੀ ਜੋੜ ਲਈਏ, ਜਿਤਨਾ ਮਰਜ਼ੀ ਧਿਆਨ ਜੋੜ ਲਈਏ, ਜਿਤਨਾ ਮਰਜ਼ੀ ਸਿਮਰਨ ਕਰ ਲਈਏ, ਇਹਦਾ ਸਿੱਟਾ ਇਹ ਨਿਕਲ ਸਕਦਾ ਹੈ ਕਿ ਸਾਡਾ ਜੀਵਨ ਉੱਚਾ ਸੁੱਚਾ ਹੋ ਕੇ ਪ੍ਰਭੂ ਵਰਗਾ ਰੱਬ ਦਾ ਰੂਪ ਹੋ ਸਕਦਾ ਹੈ, ਲੇਕਿਨ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਕਿਉਂਕਿ ਰਹਾਉ ਦੀ ਪੰਕਤੀ ਹੈ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਤੋ ਸੁਰਤੀਆਂ ਜੋੜਨ ਨਾਲ, ਧਿਆਨ ਜੋੜਨ ਨਾਲ, ਸਾਰੀ ਸੁਰਤੀਆਂ ਦੀ ਕਮਾਈ ਕੀਮਤ ਵਿੱਚ ਪਾ ਲੈਣ ਨਾਲ ਇਹ ਕੀਮਤ ਉਹਦੀ ਨਹੀਂ ਪਾਈ ਜਾ ਸਕਦੀ, ਉਹਦੇ ਬਰਾਬਰ ਦੀ ਕੋਈ ਹਸਤੀ ਲੱਭੀ ਨਹੀਂ ਜਾ ਸਕਦੀ। ਉਹਦਾ ਮੁਕੰਮਲ ਗਿਆਨ, ਉਹਦਾ ਪੂਰਨ ਸਰੂਪ ਬਿਆਨ ਤੋਂ ਪਰੇ ਹੈ, ਉਹ ਨਹੀਂ ਹੋ ਸਕਦਾ। ਇਹਦਾ ਮਤਲਬ ਇਹ ਨਹੀਂ ਕਿ ਗਿਆਨ ਧਿਆਨ ਦਾ ਕੋਈ ਲਾਭ ਹੀ ਨਹੀਂ ਹੈ। ਉਹ ਲਾਭ ਇਹੋ ਹੀ ਹੈ ਕਿ ਇਨਸਾਨ ਜਿਸ ਪ੍ਰਭੂ ਤੋਂ ਵਿਛੜ ਕੇ ਮਾਇਆਵਾਦੀ ਤਿੰਨ ਗੁਣਾਂ ਦਾ ਗੁਲਾਮ ਹੋ ਚੁੱਕਿਆ ਹੈ, ਇਸ ਗੁਲਾਮੀ ਤੋਂ ਮੁਕਤ ਹੋ ਕੇ, ਹਉਮੈ ਦੇ ਪ੍ਰਭਾਵ ਤੋਂ ਮੁਕਤ ਹੋ ਕੇ, ਦੂਜੇ ਪਾਪ ਤੋਂ ਮੁਕਤ ਹੋ ਕੇ ਪਰਮਾਤਮਾ ਦਾ ਰੂਪ ਹੋ ਸਕਦਾ ਹੈ, ਜਿਵੇਂ ਗੁਰੂ ਪਾਤਸ਼ਾਹ ਰੱਬੀ ਰੂਪ ਸਨ। ਇਸ ਰੂਪ ਤੱਕ ਉਹ ਅੱਪੜ ਸਕਦਾ ਹੈ, ਇੰਨੀ ਉੱਚੀ ਆਤਮਿਕ ਅਵਸਥਾ ਕਮਾ ਸਕਦਾ ਹੈ, ਜੋ ਉਹਦੇ ਜੀਵਨ ਦਾ ਮਨੋਰਥ ਹੈ।
ਉਂਝ ਤਾਂ ਗਿਆਨੀ ਧਿਆਨੀ ਗੁਰ ਗੁਰ ਹਾਈ, ਕਈ ਬੜੇ ਬੜੇ ਗਿਆਨ ਕਰਨ ਵਾਲੇ, ਧਿਆਨ ਕਰਨ ਵਾਲੇ, ਮੰਨੇ ਪਰਮੰਨੇ ਗੁਰੂ, ਗੁਰੂਆਂ ਤੋਂ ਵੀ ਅੱਗੇ ਹਾਈ ਗੁਰੂ, ਉਹ ਵੀ ਬੜਾ ਕਹਿਣ ਦਾ ਯਤਨ ਕਰਦੇ ਨੇ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਬਹੁਤ ਯਤਨ ਕਰ ਰਹੇ ਨੇ, ਪਰ ਤਿਲ ਜਿਤਨੀ ਵੀ ਤੇਰੀ ਵਡਿਆਈ ਜਿਹੜੀ ਹੈ, ਕਿਸੇ ਪਾਸੋਂ ਬਿਆਨ ਨਹੀਂ ਹੋ ਸਕਦੀ। ਤੂੰ ਇਤਨਾ ਬੇਅੰਤ ਹੈ, ਇਤਨਾ ਪਰੇ ਤੋਂ ਪਰੇ ਤੇਰੀ ਹਸਤੀ ਹੈ, ਤੇਰੇ ਬਰਾਬਰ ਦੀ ਕੋਈ ਹਸਤੀ ਨਹੀਂ ਜਿਸ ਦੇ ਰਾਹੀਂ ਉਪਮਾ ਦਿੱਤੀ ਜਾਏ, ਦ੍ਰਿਸ਼ਟਾਂਤ ਦਿੱਤਾ ਜਾਏ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਾਰੇ ਸਤ ਦਾਨੀ ਸੁਭਾਅ, ਖੁੱਲ੍ਹੇ ਜਿਗਰੇ ਵਾਲੇ ਸੁਭਾਅ, ਸਚਾਈ ਵਾਲੇ ਜੀਵਨ, ਸਭ ਤਪ, ਜਿੰਨੀਆਂ ਸਰੀਰ ਵਿੱਚ ਬੰਦਾ ਮਿਹਨਤ ਕਰਦਾ ਹੈ, ਤਪ ਤਪ ਕਰਦਾ ਹੈ, ਮਿਹਨਤ ਕਰਦਾ ਵੀ ਨਾਮ ਦੀ ਕਮਾਈ ਕੀਤੀ ਜਾਏ, ਸਿਮਰਨ ਦੀ, ਆਤਮਿਕ ਜੀਵਨ ਕਮਾਉਣ ਦੀ, ਸਰੀਰਕ ਸੰਯਮ ਕਾਇਮ ਰੱਖਣ ਦੀ, ਇਹ ਜਿਤਨੇ ਜਪ ਤਪ ਕਰਦੇ ਨੇ, ਜਿੰਨੀਆਂ ਚੰਗਿਆਈਆਂ ਨੇ, ਸਾਰੇ ਚੰਗੇ ਜਿਹੜੇ ਗੁਣ ਨੇ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ, ਵੱਡੇ ਵੱਡੇ ਸਿੱਧ ਪੁਰਖ ਜਿਨ੍ਹਾਂ ਨੇ, ਜੋਗੀ ਲੋਕ ਜਿਨ੍ਹਾਂ ਨੇ ਕਰਾਮਾਤਾਂ ਹਾਸਲ ਕਰ ਲਈਆਂ, ਸਿੱਧੀਆਂ ਪ੍ਰਾਪਤ ਕਰ ਲਈਆਂ, ਜੋ ਆਖੀਆਂ ਜਾਂਦੀਆਂ ਨੇ, ਉਹਨਾਂ ਕੋਲ ਜਿਹੜੀਆਂ ਵਡਿਆਈਆਂ ਨੇ, ਜਿਹੜੇ ਗੁਣ ਨੇ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ, ਸਿੱਧ ਪੁਰਖਾਂ ਦੀਆਂ ਜਿਹੜੀਆਂ ਉਹਨਾਂ ਦੀ ਵਡਿਆਈਆਂ, ਉਹਨਾਂ ਦੇ ਗੁਣ ਸਨ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆਂ। ਅਗਰ ਕਿਸੇ ਨੇ ਕੋਈ ਸਿੱਧੀ ਪ੍ਰਾਪਤ ਵੀ ਕੀਤੀ, ਕਿਸੇ ਨੇ ਕੋਈ ਵਡਿਆਈਆਂ ਗੁਣ ਪ੍ਰਾਪਤ ਵੀ ਕੀਤੇ, ਕੋਈ ਧਿਆਨ ਜੋੜਨ ਦੀ, ਸੁਰਤੀ ਟਿਕਾਉਣ ਦਾ ਅਗਰ ਕਿਸੇ ਨੂੰ ਇਹ ਦਾਤ ਪ੍ਰਾਪਤ ਵੀ ਹੋ ਗਈ, ਤੇ ਤੁਧ ਬਿਨ ਸਿੱਧੀ ਕਿਨੈ ਨਾ ਪਾਈਆਂ, ਤੇਤੋਂ ਬਿਨਾਂ, ਤੇਰੀ ਨਜ਼ਰ ਕਰਮ ਤੋਂ ਬਿਨਾਂ, ਤੇਰੀ ਮਿਹਰ ਤੋਂ ਬਿਨਾਂ ਇਹ ਸਿੱਧੀ ਕਿਸੇ ਨੇ ਪ੍ਰਾਪਤ ਨਹੀਂ ਕੀਤੀ। ਇਨਸਾਨ ਜੀਵਨ ਵਿੱਚ ਜੋ ਵੀ ਪ੍ਰਾਪਤ ਕਰਦਾ ਹੈ, ਜੀਵ ਜੰਤ ਪ੍ਰਾਪਤ ਕਰਦੇ ਹਨ, ਸਭ ਉਸ ਦੀਆਂ ਵਡਿਆਈਆਂ ਹੁੰਦੀਆਂ ਨੇ, ਉਸ ਦੀ ਮਿਹਰ ਹੁੰਦੀ ਹੈ, ਉਹ ਇਹ ਸਾਨੂੰ ਤਾਕਤਾਂ ਸ਼ਕਤੀਆਂ ਬਖਸ਼ਦਾ ਹੈ। ਇਸ ਲਈ ਕਿਸੇ ਕਿਸਮ ਦੀ ਕਿਸੇ ਤਾਕਤ, ਕਿਸੇ ਸ਼ਕਤੀ, ਕਿਸੇ ਸਿੱਧੀ ਦੀ ਪ੍ਰਾਪਤ ਹੋਣ ਤੇ ਕਿਸੇ ਗੱਲ ਦਾ ਮਾਣ ਇਨਸਾਨ ਨੂੰ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਉਹ ਤੇਰਾ ਆਪਣਾ ਕੁਝ ਵੀ ਨਹੀਂ, ਜੋ ਕੁਝ ਹੈ ਉਸ ਪ੍ਰਭੂ ਦਾ ਬਖਸ਼ਿਆ ਹੋਇਆ ਹੈ। ਕਿਉਂਕਿ ਤੁਧ ਬਿਨ ਸਿੱਧੀ ਕਿਨੈ ਨਾ ਪਾਈਆਂ, ਕਰਮ ਮਿਲੈ ਨਾਹੀ ਠਾਕ ਰਹਾਈਆਂ। ਤੇ ਇਹ ਕਰਮਾਂ ਦੇ, ਰੱਬ ਦੀ ਮਿਹਰ ਦੀ ਨਜ਼ਰ ਕਰਮ ਨਾਲ ਹੀ ਇਹ ਚੀਜ਼ਾਂ ਮਿਲਦੀਆਂ ਨੇ। ਕਰਮ ਮਿਲੈ, ਕਰਮ ਦੇ ਰਾਹੀਂ ਇਹ ਮਿਲਦੀ ਹੈ, ਇਹ ਰੱਬੀ ਦਾਤ, ਨਾਹੀ ਠਾਕ ਰਹਾਈਆਂ। ਫਿਰ ਐਸੇ ਮਾਰਗ ਤੇ ਤੁਰਨ ਵਾਲੇ ਬੰਦਿਆਂ ਦੇ ਜੀਵਨ ਵਿੱਚ ਕੋਈ ਠਾਕ ਨਹੀਂ ਆ ਸਕਦੀ। ਮਰਨੈ ਮਗ ਨਾ ਚੱਲੈ ਪੰਥ, ਉਹਨਾਂ ਦੇ ਨਾ ਉਹ ਮਰੇ ਨਾ ਠਾਗੇ ਜਾਏ, ਉਹ ਨਾ ਆਤਮਿਕ ਮੌਤ ਮਰਦੇ ਨੇ, ਨਾ ਵਿਕਾਰਾਂ ਦੇ ਹੱਥੋਂ ਉਹ ਠੱਗੇ ਜਾਂਦੇ ਨੇ, ਕਿਉਂਕਿ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ, ਇਤਨੀ ਉੱਚੀ ਆਤਮ ਅਵਸਥਾ ਹੋ ਜਾਂਦੀ ਹੈ। ਨਾਹੀ ਠਾਕ ਰਹਾਈਆਂ, ਉਹਨਾਂ ਨੂੰ ਕੋਈ ਠਾਕ ਨਹੀਂ ਸਕਦਾ, ਰੋਕ ਨਹੀਂ ਸਕਦਾ। ਉਹਨਾਂ ਦੇ ਅੰਦਰ ਜਿਹੜੇ ਗੁਣ ਆ ਜਾਣ, ਰੱਬੀ ਮਿਹਰਾਂ ਜਿਹੜੀਆਂ ਨੇ, ਰੱਬੀ ਮਿਹਰਾਂ ਅੱਗੇ ਕਿਸੇ ਦਾ ਕੋਈ ਚਾਰਾ ਨਹੀਂ ਚੱਲਦਾ। ਜਿਸ ਨੂੰ ਬਖਸ਼ੇ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ ਬਣ ਜਾਂਦਾ ਹੈ। ਆਖਣ ਵਾਲਾ ਕਿਆ ਵਿਚਾਰਾ। ਹੇ ਪ੍ਰਭੂ, ਜਿਹੜੇ ਤੇਰੀ ਸਿਫਤ ਸਲਾਹ ਕਰਦਾ ਹੈ, ਤੇਰੀ ਕਥਾ ਵਾਰਤਾ, ਤੇਰੇ ਬਾਰੇ ਕੁਝ ਕਥਨ ਕਰਦਾ, ਤੇਰੇ ਗੁਣਾਂ ਬਾਰੇ, ਤੇਰੀ ਹਸਤੀ ਬਾਰੇ, ਤੇਰੀਆਂ ਵਡਿਆਈਆਂ ਬਾਰੇ, ਉਹ ਕੀ ਹੈ ਵਿਚਾਰਾ? ਇਨਸਾਨ ਵਿਚਾਰਾ ਕੀ ਹੈ? ਇਨਸਾਨ ਦੀ ਕੀ ਪਾਇਆ ਹੈ? ਉਹ ਪ੍ਰਭੂ, ਤੇਰੀ ਹਸਤੀ ਦੇ ਸਾਹਮਣੇ ਇੱਕ ਨਿੱਕੇ ਜਿਹੇ, ਅਸੀਂ ਕੰਪਿਊਟਰ ਲੈਂਗੁਏਜ ਦੇ ਵਿੱਚ ਡਾਟ ਕਹਿੰਦੇ ਹਾਂ, ਜਿਸ ਤਰ੍ਹਾਂ ਅਸੀਂ ਅੰਗਰੇਜ਼ੀ ਲਿਖਦੇ ਹਾਂ, ਕਿਸੇ ਫਿਕਰੇ ਦੇ, ਸੈਂਟੈਂਸ ਦੇ ਖਤਮ ਹੋਣ ਤੇ ਇੱਕ ਸਟਾਪ ਡਾਟ ਪਾਉਂਦੇ ਹਾਂ, ਉਹ ਅਸੀਂ ਡਾਟ ਜਿੰਨੇ ਵੀ ਨਹੀਂ ਹਾਂ ਉਸ ਦੇ ਸੰਸਾਰ ਦੇ ਵਿੱਚ, ਉਸ ਦੀ ਦੁਨੀਆ ਦੇ ਵਿੱਚ। ਤੇ ਇਹ ਵਿਚਾਰਾ ਜੀਵ ਕੀ ਕਹਿ ਸਕਦਾ, ਕਿਤਨਾ ਤੇਰੇ ਬਾਰੇ ਕਥਨ ਕਰ ਸਕਦਾ ਹੈ? ਤੇਰੇ ਬਾਰੇ ਪੂਰਾ ਕਥਨ ਹੋ ਹੀ ਨਹੀਂ ਸਕਦਾ, ਤੂੰ ਪੂਰਾ ਕਥਿਆ ਹੀ ਨਹੀਂ ਜਾ ਸਕਦਾ। ਤੇਰੇ ਪੂਰੇ ਗੁਣ ਵਰਣਨ ਕਰਨੇ ਹੀ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਆਖਣ ਵਾਲਾ, ਇਹ ਜਿਹੜਾ ਆਖਦਾ ਤੇਰੇ ਬਾਰੇ ਕੁਝ, ਕਿਆ ਵਿਚਾਰਾ, ਇਹ ਵਿਚਾਰਾ ਕੀ ਹੈ? ਨਿਮਾਣਾ ਹੈ, ਨਹੀਂ ਕਰ ਸਕਦਾ ਪੂਰਾ। ਸਿਫਤੀਂ ਭਰੇ ਤੇਰੇ ਭੰਡਾਰਾ, ਤੇਰੀਆਂ ਸਿਫਤਾਂ ਦੇ ਤੇ ਭੰਡਾਰ ਭਰੇ ਪਏ ਨੇ। ਤੂੰ ਸਿਫਤਾਂ ਗੁਣਾਂ ਦਾ ਸਾਗਰ ਹੈ। ਸਾਗਰ ਵਿੱਚ ਰਤੜੀ ਭਰਪੂਰ ਹੈ, ਸਾਗਰ ਦਾ ਕੋਈ ਕੀ ਅੰਤ ਪਾ ਸਕਦਾ? ਸਾਗਰ ਦਾ ਫਿਰ ਵੀ ਅੰਤ ਪਾਇਆ ਜਾ ਸਕਦਾ, ਉਹਦਾ ਕੋਈ ਸੀਮਤ ਦਾਇਰਾ ਹੈ, ਉਹਦਾ ਕੋਈ ਆਰ ਪਾਰ ਹੈ। ਪਰ ਪ੍ਰਭੂ, ਤੂੰ ਤੇ ਸਾਗਰਾਂ ਦਾ ਵੀ ਸਾਗਰ ਹੈ। ਸਿਫਤੀਂ ਭਰੇ ਤੇਰੇ ਭੰਡਾਰਾ, ਤੇਰੇ ਸਿਫਤਾਂ ਦੇ ਭੰਡਾਰ ਭਰੇ ਪਏ ਨੇ, ਤੇਰੀਆਂ ਸਿਫਤਾਂ ਕੋਈ ਪੂਰੀਆਂ ਕਰ ਨਹੀਂ ਸਕਦਾ। ਜਿਸ ਤੂੰ ਦੇਹਿ ਤਿਸੈ ਕਿਆ ਚਾਰਾ। ਪਰ ਇਹ ਤੇਰੀ ਸਿਫਤ ਜਿਹੜੀ ਹੈ, ਇਹ ਕੋਈ ਦਾਅਵਾ ਨਹੀਂ ਹੈ, ਇਹ ਮਾਣ ਨਹੀਂ ਕੀਤਾ ਜਾ ਸਕਦਾ ਵੀ ਮੈਂ ਵਿਦਿਆ ਬੜੀ ਪੜ੍ਹੀ, ਮੈਂ ਗਿਆਨ ਬਹੁਤ ਪੜ੍ਹਿਆ, ਮੈਂ ਵੇਦ ਸ਼ਾਸਤਰ ਬਹੁਤ ਪੜ੍ਹੇ, ਇਹ ਸਿਫਤਾਂ ਸਾਰੀਆਂ ਮੇਰੇ ਵਿੱਚ ਆ ਜਾਣਗੀਆਂ ਜਾਂ ਮੈਂ ਪ੍ਰਾਪਤੀ ਕਰਨਾ ਹੀ। ਜਿਸ ਤੂੰ ਦੇ, ਜਿਸ ਨੂੰ ਤੂੰ ਦਿੰਦਾ ਹੈ, ਇਹ ਹੰਕਾਰ ਨਹੀਂ ਹੈ, ਇਹ ਦਾਅਵਾ ਨਹੀਂ ਹੈ, ਇਹ ਤੇਰੀ ਮਿਹਰ ਹੈ, ਕੇਵਲ ਨਜ਼ਰ ਕਰਮ ਹੈ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਜਿਸ ਨੂੰ ਤੂੰ ਬਖਸ਼ਦਾ ਹੈ, ਉਹਦੇ ਨਾਲ ਕੋਈ ਚਾਰਾ ਨਹੀਂ, ਉਹਦੀਆਂ ਸਿਫਤਾਂ ਕੋਈ ਖੋਹ ਨਹੀਂ ਸਕਦਾ, ਉਸ ਨੂੰ ਉਸ ਆਤਮਿਕ ਉੱਚੇ ਦਰਜੇ ਤੋਂ ਕੋਈ ਡੇਗ ਨਹੀਂ ਸਕਦਾ। ਨਾਨਕ ਸੱਚ ਸਵਾਰਨਹਾਰਾ, ਹੇ ਨਾਨਕ, ਉਹ ਰੱਬ ਦਾ ਨਾਮ ਜੋ ਸੱਚ ਹੈ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਜਿਹੜਾ ਸੱਚ ਹੈ, ਉਹ ਹੀ ਜੀਵਨ ਨੂੰ ਸਵਾਰਨ ਵਾਲਾ ਹੈ। ਉਹ ਜੀਵਾਂ ਦੇ ਜੀਵਨ ਨੂੰ ਸਵਾਰ ਸਕਦਾ ਹੈ, ਜੇ ਇਹ ਜੀਵ ਆਪਣੀ ਸੁਰਤੀ ਉਹਦੇ ਵਿੱਚ ਟਿਕਾ ਕੇ ਰੱਖਣ, ਉਹਦੇ ਨਾਲ ਇਕਮਿਕਤਾ ਪ੍ਰਾਪਤ ਕਰਨ, ਉਹਦੇ ਨਾਲ ਆਤਮਿਕ ਗੁਣਾਂ ਦੀ ਸਾਂਝ ਕਰਨ। ਇਸ ਵਾਸਤੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵੀਚਾਰ। ਵਡਿਆਈ ਦੀ ਵਿਚਾਰ ਕਿਉਂ ਕਰਨੀ ਹੈ? ਅਸੀਂ ਕਿਸੇ ਦੀ ਵਡਿਆਈ ਕਦੋਂ ਕਿਸੇ ਨੂੰ ਵਡਿਆਉਂਦੇ ਹਾਂ? ਜਦੋਂ ਕਿਸੇ ਦੀ ਵਡਿਆਈ ਸਾਨੂੰ ਚੰਗੀ ਲੱਗਦੀ ਹੈ, ਕਿਸੇ ਦਾ ਕੋਈ ਗੁਣ ਸਾਡੇ ਮਨ ਨੂੰ ਛੋਹ ਜਾਂਦਾ ਹੈ, ਅਸੀਂ ਉਸ ਗੁਣ ਦੀ ਤਾਰੀਫ ਕਰਦੇ ਹਾਂ। ਇਸ ਤਰ੍ਹਾਂ ਜਦੋਂ ਰੱਬੀ ਸਿਫਤ ਸਲਾਹ, ਰੱਬੀ ਵਡਿਆਈਆਂ ਸਾਡੇ ਮਨ ਨੂੰ ਮੋਹਣਗੀਆਂ, ਸਾਡੇ ਮਨ ਵਿੱਚ ਉਹਨਾਂ ਦੇ ਲਈ ਥਾਂ ਬਣੇਗੀ, ਤੇ ਫਿਰ ਉਹਦੇ ਨਾਲ ਜੀਵਨ ਸਵਾਰਿਆ ਜਾਂਦਾ ਹੈ। ਉਹਦੀ ਸਿਫਤ, ਉਹਦਾ ਸਿਮਰਨ, ਉਹਦੀਆਂ ਕਥਾ ਵਾਰਤਾ ਇਸੇ ਲਈ ਕਰਨੀ ਹੈ ਕਿ ਸਹਿਜੇ ਸਹਿਜੇ ਉਹ ਗੁਣ ਜਿਹੜੇ ਸਾਡੇ ਵਿੱਚੋਂ, ਹਰ ਬਿਸਰਤ ਤੇਰੇ ਗੁਣ ਗਲਿਆ, ਪ੍ਰਭੂ ਨੂੰ ਭੁਲਾਣ ਕਾਰਨ ਜਿਹੜੇ ਸਾਡੇ ਅੰਦਰੋਂ ਆਤਮਿਕ ਗੁਣ ਗਲ ਗਏ ਨੇ, ਰੱਬੀ ਗੁਣ, ਉਹ ਗੁਣ ਸਾਡੇ ਵਿੱਚ ਮੁੜ ਕੇ ਆ ਜਾਣ, ਸਾਡੇ ਵਿੱਚ ਉਹਨਾਂ ਗੁਣਾਂ ਦਾ ਮੁੜ ਕੇ ਸੰਚਾਰ ਹੋ ਜਾਏ ਤੇ ਅੰਮ੍ਰਿਤਮਈ ਜੀਵਨ ਬਣ ਜਾਏ। ਹੇ ਨਾਨਕ, ਉਹ ਹੀ ਹੈ ਜਿਹੜਾ ਸੱਚ ਰੱਬ ਦਾ ਰੂਪ ਉਹ ਸਵਾਰ ਸਕਦਾ, ਉਹ ਸਵਾਰਨਹਾਰਾ। ਨਾਨਕ ਸੱਚ ਸਵਾਰਨਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।